ਇਸ ਵੱਡੀ ਖਬਰ ਤੇ ਬਣੇ ਹੋਏ ਆ ਕਿ ਗੈਂਗਸਟਰਾਂ ਔਰ ਟੈਰਰਿਸਟ ਦਾ ਜਿਹੜਾ ਕਨੈਕਸ਼ਨ ਹੈ, ਉਸ ਨੂੰ ਲੈ ਕੇ ਕਹਿ ਸਕਦੇ ਆ ਕਿ ਇਹ ਵੱਡੀ ਰੇਡ ਨਜ਼ਰ ਆਈ ਹੈ ਗੈਂਗਸਟਰਸ ਦੇ ਖਿਲਾਫ। ਦੱਸ ਦਈਏ ਕਿ ਇਹ ਵੱਡੀ ਰੇਡ ਹੈ। ਪੰਜਾਬ ਦੇ ਸਮੇਤ ਵੱਖੋ-ਵੱਖ ਹੋਰ ਦੇਸ਼ ਦੇ ਵਿੱਚ 50 ਥਾਵਾਂ ਤੇ ਛਾਪੇਮਾਰੀ ਹੋ ਰਹੀ ਹੈ। ਪੰਜਾਬ ਦੇ ਵਿੱਚ ਜੇਕਰ ਕੱਲਾ ਜ਼ਿਕਰ ਕੀਤਾ ਜਾਵੇ, 25 ਥਾਵਾਂ ਤੇ ਛਾਪੇਮਾਰੀ ਹੈ। ਹਰਿਆਣਾ, ਚੰਡੀਗੜ੍ਹ, ਰਾਜਸਥਾਨ ਦੇ ਵਿੱਚ ਛਾਪੇ ਮਾਰੇ ਜਾ ਰਹੇ ਨੇ। ਦੇਸ਼ ਭਰ ਦੇ ਵਿੱਚ ਕਰੀਬ 50 ਥਾਵਾਂ ਤੇ ਛਾਪੇ ਮਾਰੇ ਜਾ ਰਹੇ ਨੇ ਔਰ ਵੱਡੇ ਗੈਂਗਸਟਰਸ ਦੇ ਵਿੱਚ ਇਨਵੋਲਵ ਨੇ। ਕਹਿ ਸਕਦੇ ਆ ਕਿ ਵੱਡੇ ਗੈਂਗਸਟਰਾਂ ਦੇ ਘਰਾਂ ਦੇ ਵਿੱਚ ਇਸ ਲਈ ਹੀ ਛਾਪੇਮਾਰੀ ਹੋ ਰਹੀ ਹੈ ਕਿਉਂਕਿ ਲਗਾਤਾਰ ਇਨਪੁਟਸ ਜਿਹੜੇ ਨੇ ਉਹ ਮਿਲ ਰਹੇ ਸਨ, ਲਗਾਤਾਰ ਇਹ ਵੱਡੇ ਖੁਲਾਸੇ ਹੋ ਰਹੇ ਸਨ ਕਿ ਆਖਰਕਾਰ ਕਿਸ ਤਰ੍ਹਾਂ ਦੇ ਨਾਲ ਪਾਕਿਸਤਾਨ ਦੇ ਵਿੱਚ ਬੈਠੇ ਹੋਏ, ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਉਹਨਾਂ ਲੋਕਾਂ ਦੇ ਨਾਲ ਗੈਂਗਸਟਰਾਂ ਦੇ ਸੰਬੰਧ ਨੇ ਜਿਹੜੇ ਕਿ ਗਲਤ ਯਾਨੀ ਕਿ ਅੱਤਵਾਦੀ ਗਤੀਵਿਧੀਆਂ ਦੇ ਵਿੱਚ ਲਗਾਤਾਰ ਇਨਵੋਲਵ ਹੋ ਰਹੇ ਨੇ। ਔਰ ਲਗਾਤਾਰ ਇਹ ਤੁਹਾਨੂੰ ਵਿਖਾ ਰਹੇ ਹਾਂ ਕਿ ਆਖਰਕਾਰ ਕਿੱਥੇ-ਕਿੱਥੇ ਛਾਪੇਮਾਰੀ ਚੱਲ ਰਹੀ ਹੈ। ਤਾਂ 8 ਇਹ ਤਸਵੀਰਾਂ ਜਿਹੜੀਆਂ ਨੇ ਜ਼ਾਹਿਰ ਕਰ ਰਹੀਆਂ ਨੇ ਕਿ ਅੱਜ ਵੱਡੀ ਕਾਰਵਾਈ ਹੋ ਰਹੀ ਹੈ। NIA ਦੇ ਵੱਲੋਂ ਇਹ ਵੱਡੀ ਰੇਡ ਕੀਤੀ ਜਾ ਰਹੀ ਹੈ। ਸ਼ੁਰੂਆਤ ਸਭ ਤੋਂ ਪਹਿਲਾਂ ਦਿੱਲੀ ਤੋਂ ਕਰਾਂਗੇ। ਰਾਜਧਾਨੀ ਦਿੱਲੀ, ਮੁਕਤਸਰ, ਫਰੀਦਕੋਟ, ਅੰਮ੍ਰਿਤਸਰ, ਖੰਨਾ, ਮੋਗਾ, ਗੁਰੂਗ੍ਰਾਮ ਤੇ ਯਮੁਨਾ ਨਗਰ, ਯਾਨੀ ਕਿ ਦਿੱਲੀ, ਪੰਜਾਬ ਤੇ ਹਰਿਆਣਾ, ਇਹ ਖਾਸ ਤੌਰ ਤੇ ਜਗ੍ਹਾਵਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ NIA ਦੀ ਰੇਡ ਚੱਲ ਰਹੀ ਹੈ। ਲਗਾਤਾਰ ਸਵੇਰ ਤੋਂ ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਆਖਰਕਾਰ ਕਿੱਥੇ ਕਿੱਥੇ ਰੇਡ ਕੀਤੀ ਜਾ ਰਹੀ ਹੈ ਔਰ ਕਿਹੜੇ-ਕਿਹੜੇ ਗੈਂਗਸਟਰ ਦੇ ਘਰ ਪਹੁੰਚੀ ਹੈ NIA ਦੀ ਟੀਮ। ਲਗਾਤਾਰ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਦਿੱਲੀ ਦੇ ਵਿੱਚ ਦੱਸ ਦਈਏ ਕਿ ਦੋ ਵੱਡੇ ਗੈਂਗਸਟਰ ਨੇ, ਹਾਲਾਂਕਿ ਇੱਕ ਇਹਨਾਂ ਦੇ ਵਿੱਚੋਂ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ ਜਿਸ ਦੇ ਘਰ ਛਾਪੇਮਾਰੀ ਚੱਲ ਰਹੀ ਹੈ। ਮੁਕਤਸਰ ਦਾ ਜ਼ਿਕਰ ਕੀਤਾ ਜਾਵੇ, ਫਰੀਦਕੋਟ ਦਾ ਜ਼ਿਕਰ ਕੀਤਾ ਜਾਏ, ਅੰਮ੍ਰਿਤਸਰ ਸਰਹੱਦੀ ਇਲਾਕਾ ਜਿੱਥੇ ਕਿ ਰੇਡ ਚੱਲ ਰਹੀ ਹੈ ਔਰ ਇੱਥੇ ਵੱਖੋ-ਵੱਖ ਕਈ ਅਜਿਹੀਆਂ ਥਾਵਾਂ ਨੇ ਅੰਮ੍ਰਿਤਸਰ ਦੇ ਵਿੱਚ ਜਿੱਥੇ ਕਿ ਛਾਪੇਮਾਰੀ ਹੋ ਰਹੀ ਹੈ। ਖੰਨਾ ਦਾ ਜ਼ਿਕਰ ਕੀਤਾ ਜਾਏ, ਮੋਗਾ, ਮੋਗਾ ਦੇ ਵਿੱਚ ਸਭ ਨੂੰ ਯਾਦ ਹੈ ਮੰਨੂ ਕੁੱਸਾ ਦਾ ਘਰ, ਪਰ ਉੱਥੇ ਹੁਣ ਵੱਖੋ-ਵੱਖ ਹੋਰ ਥਾਵਾਂ ਤੇ ਛਾਪੇਮਾਰੀ ਚੱਲ ਰਹੀ ਹੈ। ਗੁਰੂਗ੍ਰਾਮ ਦਾ ਜ਼ਿਕਰ ਕਰੀਏ ਤਾਂ ਗੁਰੂਗ੍ਰਾਮ ਦੇ ਵਿੱਚ ਵੀ ਕਈ ਅਜਿਹੇ ਐਕਟਿਵ ਗੈਂਗਸਟਰ ਕਹਿ ਲਈਏ ਜਾਂ ਅਜਿਹੇ ਗੁਰਗੇ ਕਹਿ ਲਈਏ ਜਿਨ੍ਹਾਂ ਦੀ ਇਨਵੋਲਵਮੈਂਟ ਨਜ਼ਰ ਆਈ, ਤਾਂ ਇੱਥੇ ਵੀ ਛਾਪੇਮਾਰੀ ਚੱਲ ਰਹੀ ਹੈ। ਯਮੁਨਾ ਨਗਰ ਦਾ ਜ਼ਿਕਰ ਕਰਦੇ ਹਾਂ ਤਾਂ ਇੱਥੇ ਵੀ ਇੱਕ ਵੱਡੀ ਰੇਡ ਇਹ ਨਜ਼ਰ ਆਈ ਹੈ। ਇਸ ਤੋਂ ਇਲਾਵਾ ਅਬੋਹਰ ਦਾ ਜ਼ਿਕਰ ਜ਼ਰੂਰ ਕਰਾਂਗੇ ਕਿਉਂਕਿ ਉੱਥੇ ਲਾਰੈਂਸ ਬਿਸ਼ਨੋਈ ਦਾ ਘਰ, ਉੱਥੇ ਵੀ ਰੇਡ ਚੱਲ ਰਹੀ ਹੈ। ਗੋਲਡੀ ਬਰਾੜ ਦੇ ਘਰ ਮੁਕਤਸਰ ਦੇ ਵਿੱਚ ਰੇਡ ਚੱਲ ਰਹੀ ਹੈ। ਇਸ ਤੋਂ ਇਲਾਵਾ ਜੱਗੂ ਭਗਵਾਨਪੁਰੀਆ ਗੁਰਦਾਸਪੁਰ ਦੇ ਵਿੱਚ ਰੇਡ ਚੱਲ ਰਹੀ ਹੈ। ਯਾਨੀ ਕਿ ਪੰਜਾਬ ਦੇ ਵਿੱਚ ਮੇਨ ਸਭ ਤੋਂ ਮੁੱਖ ਗੱਲ ਕੀਤੀ ਜਾਵੇ ਤਾਂ ਪੁਆਇੰਟ ਜਿਹੜਾ ਖਾਸ ਤੌਰ ਤੇ ਪੰਜਾਬ ਦੇ ਵਿੱਚ ਹੀ ਹੈ ਕਿਉਂਕਿ 25 ਥਾਵਾਂ ਤੇ ਇੱਥੇ ਰੇਡ ਚੱਲ ਰਹੀ ਹੈ ਔਰ ਵੱਡੇ ਗੈਂਗਸਟਰ ਜਿਨ੍ਹਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਮਾਹੌਲ ਖਰਾਬ ਕੀਤੇ ਗਏ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਫਿਰੌਤੀ ਤੋਂ ਲੈ ਕੇ ਕਤਲ ਦੀਆਂ ਵਾਰਦਾਤਾਂ ਤੇ ਹੋਰ ਅਜਿਹੇ ਕਈ ਮਾਮਲੇ ਜੋ ਇਹਨਾਂ ਤੇ ਦਰਜ ਨੇ। ਲਗਾਤਾਰ ਜ਼ਿਕਰ ਸਿੱਧੂ ਮੂਸੇਵਾਲਾ ਦੇ ਪਿਤਾ ਵੀ ਕਰਦੇ ਆਏ ਨੇ ਕਿ ਆਖਰਕਾਰ 100-100 ਪਰਚੇ ਇਹਨਾਂ ਤੇ ਦਰਜ ਨੇ, ਤਾਂ ਫਿਰ ਵੀ ਇਹ ਜੇਲ੍ਹਾਂ ਦੇ ਵਿੱਚ ਬੈਠ ਕੇ ਕਿਸ ਤਰ੍ਹਾਂ ਦੇ ਨਾਲ ਇਹ ਕਨੈਕਸ਼ਨ ਬਣਾ ਰਹੇ ਨੇ, ਇੱਕ ਵੱਡਾ ਨੈਟਵਰਕ ਬਣਾ ਰਹੇ ਨੇ। ਇਸ ਤੋਂ ਇਲਾਵਾ ਇਹਨਾਂ ਦੇ ਵੱਲੋਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਬਹੁਤ ਹੀ ਆਸਾਨੀ ਦੇ ਨਾਲ, ਬਕਾਇਦਾ ਜੇਲ੍ਹ ਦੇ ਵਿੱਚ ਬੈਠੇ ਹੋਏ, ਕਿਉਂਕਿ ਜੇਕਰ ਸਾਰਸ ਸੰਧੂ ਦਾ ਜ਼ਿਕਰ ਕੀਤਾ ਜਾਵੇ, ਜੇਕਰ ਮਨਪ੍ਰੀਤ ਭਾਊ ਦਾ ਜ਼ਿਕਰ ਕੀਤਾ ਜਾਵੇ, ਜੇਕਰ ਲਾਰੈਂਸ ਬਿਸ਼ਨੋਈ ਦਾ ਜ਼ਿਕਰ ਕੀਤਾ ਜਾਵੇ, ਤਾਂ ਹੋਰ ਵੀ ਅਜਿਹੇ ਕਈ ਵੱਡੇ ਨਾਂ ਜਿਹੜੇ ਕਿ ਜੇਲ੍ਹਾਂ ਦੇ ਵਿੱਚ ਬੈਠ ਕੇ ਇਹ ਨੈਕਸਸ ਚਲਾ ਰਹੇ ਨੇ। ਤਾਂ ਪੰਜਾਬ ਦੇ ਵਿੱਚ ਵੱਡੇ ਗੈਂਗਸਟਰਾਂ ਦੇ ਘਰਾਂ ਤੇ NIA ਦਾ ਛਾਪਾ ਚੱਲ ਰਿਹਾ, ਤਾਬੜਤੋੜ ਛਾਪੇ ਚੱਲ ਰਹੇ ਨੇ। ਤਸਵੀਰਾਂ ਲਗਾਤਾਰ ਸਭ ਤੋਂ ਪਹਿਲਾਂ news18 punjab ਦਰਸ਼ਕਾਂ ਤੱਕ ਪਹੁੰਚਾ ਰਿਹਾ, ਪੰਜਾਬ ਦੇ ਦਰਸ਼ਕਾਂ ਤੱਕ ਖਾਸ ਤੌਰ ਤੇ ਪਹੁੰਚਾ ਰਿਹਾ ਕਿ ਕਿਸ ਤਰ੍ਹਾਂ ਦੇ ਨਾਲ ਇਸ ਵੇਲੇ ਇਹ ਵੱਡੀ ਕਾਰਵਾਈ NIA ਦੀ ਚੱਲ ਰਹੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਭ ਨੇ ਵੇਖਿਆ ਔਰ ਸਭ ਲੋਕ ਜਿਹੜੇ ਨੇ, ਜਿਹੜੇ ਪਹੁੰਚੇ ਹੋਏ ਸਨ ਸਿੱਧੂ ਮੂਸੇਵਾਲਾ ਦੇ ਭੋਗ ਤੇ ਜਾਂ ਹੋਰ ਕਈ ਥਾਵਾਂ ਤੇ, ਲੋਕਾਂ ਦੇ ਵੱਲੋਂ ਵੀ ਆਵਾਜ਼ ਦੇ ਬੁਲੰਦ ਕੀਤੀ ਗਈ ਕਿ ਆਖਰਕਾਰ ਜੋ ਇਹ ਗੈਂਗਸਟਰਵਾਦ ਵੱਧਦਾ ਜਾ ਰਿਹਾ ਹੈ। ਤਾਂ ਇੱਕ ਹੋਰ ਇਸ ਦੇ ਵਿੱਚ ਵੱਡਾ ਕੰਸਰਨ ਹੈ, ਇੱਕ ਹੋਰ ਜ਼ਿਕਰਯੋਗ ਗੱਲ ਇਹ ਵੀ ਹੈ ਕਿ ਜੋ ਮੋਹਾਲੀ ਦੇ ਵਿੱਚ ਇੰਟੈਲੀਜੈਂਸ ਦਫ਼ਤਰ ਤੇ ਇੱਕ ਵੱਡਾ ਅਟੈਕ ਹੋਇਆ, ਗ੍ਰੇਨੇਡ ਅਟੈਕ ਹੋਇਆ, ਉਸ ਦੇ ਸੰਦਰਭ ਦੇ ਵਿੱਚ ਲੁਧਿਆਣਾ 'ਚ ਜੋ ਵੱਡਾ ਇੱਕ ਅਟੈਕ ਹੋਇਆ ਅਦਾਲਤ ਦੇ ਵਿੱਚ, ਜਿਸ ਤਰ੍ਹਾਂ ਦੇ ਨਾਲ ਉਹ ਬਲਾਸਟ ਹੋਇਆ, ਤਾਂ ਉਸ ਨੂੰ ਲੈ ਕੇ ਲਗਾਤਾਰ ਕਾਰਵਾਈ ਹੋ ਰਹੀ ਸੀ। ਤਾਂ ਤਿੰਨ ਤਸਵੀਰਾਂ ਦਿਖਾ ਰਹੇ ਹਾਂ। ਲਾਰੈਂਸ ਦੇ ਘਰ ਤੇ ਛਾਪਾ ਫਾਜ਼ਿਲਕਾ ਦੇ ਵਿੱਚ, ਜੱਗੂ ਦੇ ਘਰ ਤੇ ਰੇਡ ਗੁਰਦਾਸਪੁਰ ਦੇ ਵਿੱਚ, ਮੁਕਤਸਰ ਦੇ ਵਿੱਚ ਗੋਲਡੀ ਬਰਾੜ। ਗੋਲਡੀ ਬਰਾੜ ਦਾ ਲਗਾਤਾਰ ਅਸੀਂ ਰੋਜ਼ਾਨਾ ਦੇ ਵਾਂਗ ਜ਼ਿਕਰ ਕਰਦੇ ਹਾਂ, ਕਿਸ ਤਰ੍ਹਾਂ ਦੇ ਨਾਲ ਸਿੱਧੂ ਮੂਸੇਵਾਲਾ ਦੇ ਕਤਲਕਾਂਡ ਦੇ ਵਿੱਚ ਪੂਰੀ ਪਲੈਨਿੰਗ, ਪਲਾਟਿੰਗ ਕੀਤੀ ਗਈ। ਇਸ ਤੋਂ ਇਲਾਵਾ ਹੁਣ ਤੱਕ ਵੀ ਪੁਲਿਸ ਨੂੰ ਧਮਕੀਆਂ ਜਾਂ ਕਹਿ ਲਈਏ ਕਿ ਪੋਸਟ ਪਾ ਕੇ ਜਿਹੜੀ ਹੈ ਚੇਤਾਵਨੀ ਦੇਣ ਵਰਗੀ ਜਿਹੜੀਆਂ ਹਰਕਤਾਂ ਨੇ, ਉਹ ਕੀਤੀਆਂ ਜਾਂਦੀਆਂ ਰਹੀਆਂ ਨੇ। ਤਾਂ ਤਿੰਨ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਿੰਨ ਵੱਡੇ ਗੈਂਗਸਟਰ ਜਿਨ੍ਹਾਂ ਦਾ ਨਾਂ ਲਗਾਤਾਰ ਜ਼ੁਬਾਨ ਤੇ ਰਹਿੰਦਾ, ਹਮੇਸ਼ਾ ਚਰਚਾ ਰਹਿੰਦੀ ਹੈ। ਵੱਡੇ ਕਾਰਨਾਮੇ ਇਹਨਾਂ ਲੋਕਾਂ ਨੇ ਕੀਤੇ ਹੋਏ ਨੇ, ਵੱਡੀਆਂ ਗੈਂਗਸ ਇਹਨਾਂ ਨੇ ਤਿਆਰ ਕੀਤੀਆਂ ਹੋਈਆਂ ਨੇ, ਗੁਰਗੇ ਜਿਹੜੇ ਨੇ ਉਹਨਾਂ ਨੇ ਪੂਰੀ ਤਰ੍ਹਾਂ ਦੇ ਨਾਲ ਵੱਖੋ-ਵੱਖ ਥਾਈਂ ਫੈਲਾਏ ਹੋਏ ਨੇ। ਤਾਂ ਲਗਾਤਾਰ ਵੱਡੀ ਖਬਰ ਦਿਖਾ ਰਹੇ ਹਾਂ। ਅਪਡੇਟ ਇੱਕ ਹੋਰ ਹੈ ਪੰਜਾਬ ਦੇ ਵਿੱਚ, ਦੱਸ ਦਈਏ ਕਿ NIA ਦੀ ਲਗਾਤਾਰ ਇਹ ਛਾਪੇਮਾਰੀ। ਅੰਮ੍ਰਿਤਸਰ ਦਾ ਜ਼ਿਕਰ ਕੀਤਾ ਜਾਏ ਤਾਂ Gangster Sonu Kangla ਦੇ ਘਰ ਤੇ ਰੇਡ ਚੱਲ ਰਹੀ ਹੈ। ਸੋਨੂ ਕੰਗਲਾ ਦਾ ਜ਼ਿਕਰ ਕੀਤਾ ਜਾਵੇ ਤਾਂ ਇਹ ਕਿਸੇ ਵੇਲੇ ਜੱਗੂ ਭਗਵਾਨਪੁਰੀਏ ਦਾ ਸੱਜੀ ਬਾਂਹ ਕਹਿ ਸਕਦੇ ਹਾਂ ਅਸੀਂ, ਕਿਉਂਕਿ ਸੱਜੇ ਖੱਬੇ ਜਿਹੜੇ ਲੋਕ ਹੁੰਦੇ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਸਰਗਰਮ ਹੁੰਦੇ ਨੇ, ਉਹਨਾਂ ਦੇ ਵੱਲੋਂ ਹੀ ਇਹ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੇ ਵਿੱਚ ਪੂਰਾ ਪੂਰਾ ਹੱਥ ਹੁੰਦਾ। ਤਾਂ ਸੋਨੂ ਕੰਗਲਾ ਦਾ ਜ਼ਿਕਰ ਹੋ ਰਿਹਾ ਹੈ, ਉਸ ਦੇ ਘਰ ਦੀ ਤਸਵੀਰ ਸਭ ਤੋਂ ਪਹਿਲਾਂ news18 punjab ਤੁਹਾਡੇ ਤੱਕ ਪਹੁੰਚਾ ਰਿਹਾ ਕਿ ਕਿੱਥੇ ਇਹ ਛਾਪੇਮਾਰੀ ਜਿਹੜੀ ਕੀਤੀ ਜਾ ਰਹੀ ਹੈ, ਕਿਉਂਕਿ ਤਾਬੜਤੋੜ ਇਹ ਛਾਪੇਮਾਰੀ ਬਿਨਾਂ ਕਿਸੇ ਨੂੰ ਸੂਚਨਾ, ਬਿਨਾਂ ਕਿਸੇ ਨੂੰ ਇਤਲਾ, ਯਾਨੀ ਕਿ ਇਹ NIA ਦੀ ਵੱਡੀ ਕਾਰਵਾਈ। ਹਾਲਾਂਕਿ ਪੁਲਿਸ ਮੁਲਾਜ਼ਮ ਜ਼ਰੂਰ ਤੈਨਾਤ ਨੇ, ਪੰਜਾਬ ਪੁਲਿਸ ਜ਼ਰੂਰ ਇਨਵੋਲਵ ਹੈ ਕਾਰਵਾਈ ਨੂੰ ਲੈ ਕੇ, ਪਰ ਸਿੱਧੇ ਤੌਰ ਤੇ ਜਿਹੜੀ ਚੈਕਿੰਗ ਹੈ, ਜਿਹੜੇ ਛਾਪੇ ਨੇ ਘਰਾਂ ਦੇ ਵਿੱਚ ਜਾ ਕੇ ਕੀਤੇ ਜਾ ਰਹੇ ਨੇ, ਉਹ ਸਿਰਫ ਤੇ ਸਿਰਫ NIA ਦੀ ਟੀਮ ਦੇ ਵੱਲੋਂ ਕੀਤਾ ਜਾ ਰਿਹਾ। ਇੱਕ ਵੱਡੀ ਕਾਰਵਾਈ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਹੁਕਮਾਂ ਦੇ ਤਹਿਤ ਇਹ ਕਾਰਵਾਈ ਹੋ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਸਭ ਨੂੰ ਯਾਦ ਹੈ ਕਿ ਇੱਕ ਲਿਸਟ ਸਾਹਮਣੇ ਆਈ ਸੀ, ਜੋ ਅਸੀਂ ਲਗਾਤਾਰ ਗ੍ਰਾਫਿਕ ਦੇ ਜ਼ਰੀਏ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੰਨੇ ਨਾਂ ਯੂਪਾ ਦੇ ਵਿੱਚ, ਯਾਨੀ ਕਿ UAPA ਦੇ ਵਿੱਚ ਸ਼ਾਮਿਲ ਹੋਏ। ਯੂਏਪੀਏ ਦਾ ਜ਼ਿਕਰ ਅਸੀਂ ਲਗਾਤਾਰ ਕਰਦੇ ਹਾਂ ਕਿ ਗੈਰ ਕਾਨੂੰਨੀਆਂ, ਦੇਸ਼ ਦੇ ਖਿਲਾਫ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਜੋ ਇਨਵੋਲਵ ਹੁੰਦਾ ਤਾਂ ਉਸ ਤੇ ਯੂਏਪੀਏ ਲਗਾਇਆ ਜਾਂਦਾ ਹੈ। ਸੋ ਉਹ ਵੱਡੇ ਨਾਂ ਉਸ ਦੇ ਵਿੱਚ ਦਰਜ ਹੋਏ। ਉਸ ਤੋਂ ਬਾਅਦ ਅਜੇ ਵੱਡੀ ਕਾਰਵਾਈ ਹੋ ਰਹੀ ਹੈ ਔਰ ਲਗਾਤਾਰ ਇਸ ਨੂੰ ਲੈ ਕੇ ਜਿਹੜੀਆਂ ਚਰਚਾਵਾਂ ਨੇ ਹੁੰਦੀਆਂ ਸਨ, ਪਰ ਇੱਕ ਅਚਨਚੇਤ ਛਾਪੇਮਾਰੀ ਇੱਕੋ ਸਮੇਂ ਦੇ ਵਿੱਚ ਤੜਕਸਾਰ ਦੱਸਦੀ ਕਿ 5 ਵਜੇ, 5:30 ਵਜੇ ਦੇ ਸਮੇਂ ਦੇ ਦੌਰਾਨ ਇਹ ਸਾਰੀ ਥਾਵਾਂ ਤੇ ਛਾਪੇਮਾਰੀ ਹੋਈ ਹੈ। ਬੇਸ਼ੱਕ ਉਹ ਪੰਜਾਬ ਹੋਵੇ, ਬੇਸ਼ੱਕ ਉਹ ਹਰਿਆਣਾ ਹੋਵੇ, ਬੇਸ਼ੱਕ ਉਹ ਰਾਜਸਥਾਨ ਹੋਵੇ, ਦਿੱਲੀ ਹੋਵੇ ਜਾਂ ਹੋਰ ਵੱਖੋ-ਵੱਖ ਥਾਂ ਜਿਹੜੇ ਨੇ ਉਹ ਹੋਣ। ਸੋ ਕੁੱਲ ਮਿਲਾ ਕੇ ਇੱਕ ਵੱਡੀ ਕਾਰਵਾਈ ਜਿਹੜੀ ਹੈ ਅਮਲ ਦੇ ਵਿੱਚ ਲਿਆਂਦੀ ਗਈ ਹੈ, ਇੱਕ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਸੋਨੂ ਕੰਗਲਾ ਦੇ ਘਰ ਦਾ ਜ਼ਿਕਰ ਕਰ ਰਹੇ ਹਾਂ, ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਆਖਰਕਾਰ ਕਿਸ ਤਰ੍ਹਾਂ ਦੇ ਨਾਲ ਉੱਥੇ ਟੀਮਾਂ ਪਹੁੰਚੀਆਂ ਹੋਈਆਂ ਨੇ ਔਰ ਆਖਿਰਕਾਰ ਕੀ ਕੁਝ ਉੱਥੇ ਕਾਰਵਾਈ ਚੱਲ ਰਹੀ ਹੈ, ਯਾਨੀ ਕਿ ਕਿਸ ਤਰ੍ਹਾਂ ਦੇ ਨਾਲ ਤਸਵੀਰ ਹੈ। ਔਰ ਸਿੱਧਾ ਚੱਲਦੇ ਹਾਂ, ਰਾਜੀਵ ਸ਼ਰਮਾ ਨੇ ਸਾਡੇ ਸਹਿਯੋਗੀ ਅੰਮ੍ਰਿਤਸਰ ਤੋਂ, ਕਿ ਆਖਰਕਾਰ ਕਿਸ ਤਰ੍ਹਾਂ ਦੇ ਨਾਲ ਉੱਥੇ ਕੀ ਕੁਝ ਅਪਡੇਟ ਹੈ। ਰਾਜੀਵ, ਇਸ ਵੇਲੇ ਦੀਆਂ ਤਸਵੀਰਾਂ ਅਸੀਂ ਵੇਖ ਪਾ ਰਹੇ ਹਾਂ, ਕੀ ਕੁਝ ਜਾਣਕਾਰੀ? ਔਰ ਮਨੋਜ ਰਾਠੀ ਵੀ ਸਾਡੇ ਨਾਲ ਨੇ, ਉਹਨਾਂ ਦੇ ਕੋਲ ਵੀ ਜ਼ਰੂਰ ਚੱਲਾਂਗੇ, ਪਰ ਪਹਿਲਾਂ ਰਾਜੀਵ ਤੁਹਾਡੇ ਤੋਂ ਜਾਣਕਾਰੀ ਚਾਹੁੰਦੇ ਹਾਂ।
ਜੀ ਦੇਖੋ ਗੁਰਜੋਤ, ਪਿਛਲੇ ਕਈ ਘੰਟਿਆਂ ਤੋਂ NIA ਦੀ ਜਿਹੜੀ ਟੀਮ ਹੈ ਉਹ ਅੰਮ੍ਰਿਤਸਰ ਦੇ ਗਲਵਾਲੀ ਗੇਟ ਇਲਾਕੇ ਦੇ ਵਿੱਚ, ਜਿੱਥੇ ਸੋਨੂ ਕੰਗਲਾ ਦਾ ਘਰ ਹੈ, ਉੱਥੇ ਪਹੁੰਚੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਗੇਟ ਜੋ ਹੈ ਉਹ ਬੰਦ ਹੈ। ਹਾਲਾਂਕਿ ਬਾਹਰ ਜੋ ਦੋ ਗੱਡੀਆਂ ਜ਼ਰੂਰ ਖੜੀਆਂ ਨਜ਼ਰ ਆ ਰਹੀਆਂ ਨੇ, ਇੱਕ NIA ਦੀ ਜਿਹੜੀ ਟੀਮ ਜਿਸ ਦੇ ਵਿੱਚ ਪਹੁੰਚੀ ਹੈ ਔਰ ਦੂਸਰੀ ਅੰਮ੍ਰਿਤਸਰ ਪੁਲਿਸ ਦੇ ਨਾਲ ਸੰਬੰਧਿਤ ਹੈ। ਤਾਂ ਇਹ ਘਰ ਹੈ ਜਿੱਥੇ ਪਿਛਲੇ ਕਈ ਘੰਟਿਆਂ ਤੋਂ NIA ਦੀ ਟੀਮ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤਾਂ ਸਭ ਤੋਂ ਜ਼ਰੂਰੀ ਜਿਹੜੀ ਸਮਝਣ ਵਾਲੀ ਗੱਲ ਇਹ ਹੈ ਕਿ ਆਖਿਰਕਾਰ ਸੋਨੂ ਕੰਗਲਾ, ਜੋ ਕਿ ਖੁਦ ਨੂੰ ਜੋ ਹੈ ਗੈਂਗਸਟਰਵਾਦ ਤੋਂ, ਕ੍ਰਾਈਮ ਜਾਂ ਜੁਰਮ ਦੀ ਦੁਨੀਆ ਤੋਂ ਖੁਦ ਨੂੰ ਵੱਖ ਕਰ ਚੁੱਕਿਆ ਔਰ ਪਿਛਲੇ ਕੁਝ ਸਮੇਂ ਤੋਂ ਇੱਕ ਸਮਾਜ ਸੇਵਕ ਦੇ ਤੌਰ ਤੇ ਵਿਚਰਿਆ ਸੀ, ਪਰ ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਕਿਸੇ ਸਮੇਂ ਜੱਗੂ ਭਗਵਾਨਪੁਰੀਏ ਦਾ ਰਾਈਟ ਹੈਂਡ ਰਿਹਾ ਸੋਨੂ ਕੰਗਲਾ। ਬਹੁਤ ਸਾਰੇ ਅਸੀਂ ਕਹਿ ਸਕਦੇ ਕਿ ਐਸੇ ਕ੍ਰਾਈਮ ਵੀ ਹੋਏ ਨੇ ਜਿਹੜੇ ਕਿ ਜੇਲ੍ਹ ਦੇ ਵਿੱਚੋਂ ਜੱਗੂ ਭਗਵਾਨਪੁਰੀਆ ਦੇ ਇਸ਼ਾਰੇ ਤੇ ਕੀਤੇ ਜਾਂਦੇ ਸੀ। ਦੂਸਰੇ ਪਾਸੇ ਕਈ ਐਸੀਆਂ ਕਾਰਗੁਜ਼ਾਰੀਆਂ ਜਿਹੜੀਆਂ ਕਿ ਦਿਸ਼ਾ ਨਿਰਦੇਸ਼ ਜਿਹੜੇ ਨੇ ਉਹ ਜੇਲ੍ਹ ਦੇ ਅੰਦਰੋਂ ਹੀ ਦਿੱਤੇ ਜਾਂਦੇ ਸੀ ਔਰ ਉਹਨਾਂ ਨੂੰ ਅੰਜਾਮ ਜੋ ਹੈ ਬਾਹਰ ਬੈਠੇ ਲੋਕ ਦਿੰਦੇ ਸੀ। ਤਾਂ ਇਸ ਕਰਕੇ ਕਿਤੇ ਨਾ ਕਿਤੇ ਜਿਹੜੀ ਲਗਾਤਾਰ ਪਿਛਲੇ ਕੁਝ ਮਹੀਨਿਆਂ ਤੋਂ ਸੋਨੂ ਕੰਗਲਾ ਔਰ ਲਾਰੈਂਸ ਦੇ ਕੋਲੋਂ ਪੁੱਛਗਿੱਛ ਵੀ ਹੋ ਰਹੀ ਹੈ, ਤਾਂ ਉਸ ਦੇ ਵਿੱਚ ਵੀ ਲਾਜ਼ਮੀ ਤੌਰ ਤੇ ਕਈ ਖੁਲਾਸੇ ਹੋਏ ਹੋਣਗੇ।
ਜੀ
ਪਰ ਇਸ ਮਾਮਲੇ ਦੇ ਵਿੱਚ ਸਿੱਧੇ ਤੌਰ ਤੇ ਕੇਂਦਰ ਦੀ ਜਿਹੜੀ ਦਖਲ ਅੰਦਾਜ਼ੀ ਹੈ ਕਿ ਕੇਂਦਰੀ ਗ੍ਰਹਿ ਮੰਤਰੀ ਜਿਹੜੇ ਨੇ ਅਮਿਤ ਸ਼ਾਹ, ਉਹਨਾਂ ਵੱਲੋਂ ਇਹ ਆਦੇਸ਼ ਦਿੱਤੇ ਜਾਂਦੇ ਨੇ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਸਰਹੱਦੀ ਖੇਤਰਾਂ ਦੇ ਵਿੱਚ ਜਾਂਚ ਏਜੰਸੀਆਂ ਤੋਂ ਇਲਾਵਾ ਜਿਹੜੀਆਂ ਖੂਫੀਆ ਏਜੰਸੀਆਂ ਨੇ ਭਾਰਤ ਦੀਆਂ, ਤਾਂ ਉਹ ਵੀ ਲਗਾਤਾਰ ਨਜ਼ਰ ਰੱਖਦੀਆਂ ਨੇ ਕਿ ਆਖਿਰਕਾਰ ਜੇਕਰ ਪਾਕਿਸਤਾਨ ਤੋਂ ਕੋਈ ਨਸ਼ਾ ਜਾਂ ਹਥਿਆਰ ਭੇਜੇ ਜਾਂਦੇ ਨੇ ਤਾਂ ਆਖਿਰਕਾਰ ਉਹ ਦੇਸ਼ ਦੇ ਬਾਕੀ ਸੂਬਿਆਂ ਤੱਕ ਕਿਸ ਤਰੀਕੇ ਦੇ ਨਾਲ ਪਹੁੰਚਦੇ ਨੇ। ਤਾਂ ਜਿਹੜੀ NIA ਹੁਣ ਉਸ ਪੂਰੇ ਨੈਟਵਰਕ ਨੂੰ ਖੰਗਾਲਣ ਦੇ ਵਿੱਚ ਲੱਗੀ ਹੋਈ ਹੈ, ਕਿਉਂਕਿ ਪਿਛਲੇ ਜੇਕਰ ਅਸੀਂ 2-3 ਸਾਲਾਂ ਦੀ ਗੱਲ ਕਰੀਏ ਤਾਂ ਸਰਹੱਦੀ ਖੇਤਰ ਦੇ ਵਿੱਚ ਕਈ ਐਸੀਆਂ ਘਟਨਾਵਾਂ ਵਾਪਰੀਆਂ ਜਿਨ੍ਹਾਂ ਦੇ ਵਿੱਚੋਂ ਜਦੋਂ ਤਰਨ ਤਾਰਨ ਦੇ ਵਿੱਚ ਇੱਕ ਬਲਾਸਟ ਹੁੰਦਾ ਤਾਂ ਉਹ ਵੀ ਮਾਮਲਾ NIA ਦੇ ਕੋਲ ਪਹੁੰਚਿਆ ਸੀ।
ਜੀ ਜੀ
ਇਸ ਤੋਂ ਇਲਾਵਾ ਬੀਤੇ ਦਿਨੀ ਜੋ IED ਵਾਲਾ ਮਾਮਲਾ ਸੀ ਕਿ ਅੰਮ੍ਰਿਤਸਰ ਦਾ ਇੱਕ ਜਿਹੜਾ ਸਬ ਇੰਸਪੈਕਟਰ ਹੈ, ਉਸ ਦੀ ਗੱਡੀ ਦੇ ਹੇਠਾਂ IED ਜਿਹੜਾ ਲਗਾ ਦਿੱਤਾ ਜਾਂਦਾ। ਤਾਂ ਕਈ ਐਸੇ ਮਾਮਲੇ ਨੇ ਜਿਨ੍ਹਾਂ ਦੇ ਵਿੱਚ ਸਿੱਧੇ ਤੌਰ ਤੇ ਜਿਹੜੇ ਤਾਰ ਨੇ ਉਹ ਪਾਕਿਸਤਾਨ ਦੇ ਨਾਲ ਜੁੜਦੇ ਨੇ। ਲੁਧਿਆਣਾ ਦੇ ਵਿੱਚ ਜਿਹੜਾ ਕੋਰਟ ਕੰਪਲੈਕਸ ਦੇ ਵਿੱਚ ਬਲਾਸਟ ਹੋਇਆ ਸੀ, ਉਸ ਦੇ ਤਾਰ ਵੀ ਪਾਕਿਸਤਾਨ ਦੇ ਨਾਲ ਜੁੜੇ ਔਰ STF ਵੱਲੋਂ ਉਸ ਦੇ ਵਿੱਚ ਕਈ ਗ੍ਰਿਫਤਾਰੀਆਂ ਵੀ ਹੁਣ ਤੱਕ ਕੀਤੀਆਂ ਜਾ ਚੁੱਕੀਆਂ ਨੇ। ਪਰ ਦੂਸਰੇ ਪਾਸੇ ਇੱਕ ਸ਼ਖਸ ਦੀ ਜਿਹੜੀ ਤਸਵੀਰ ਹੈ, ਉਸ ਦਾ ਇਸ਼ਤਿਹਾਰ NIA ਵੱਲੋਂ ਬੀਤੇ ਦਿਨੀ ਦਿੱਤਾ ਗਿਆ ਸੀ ਕਿ ਉਸ ਬਾਰੇ ਜਾਣਕਾਰੀ ਦੇਣ ਵਾਲੇ ਨੂੰ 10 ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ। ਤਾਂ ਇੱਕ ਵਾਰ ਤਸਵੀਰ ਮੈਂ ਦਿਖਾ ਦਿਆਂ ਕਿ ਇਸ ਵੇਲੇ NIA ਦੀ ਟੀਮ ਜਿਹੜੀ ਹੈ ਉਹ ਲਗਾਤਾਰ ਸੋਨੂ ਕੰਗਲਾ ਦੇ ਘਰ ਦੇ ਅੰਦਰ ਉਹਨਾਂ ਦੇ ਜਿਹੜੇ ਪਰਿਵਾਰਕ ਜੀ ਨੇ ਉਹਨਾਂ ਦੇ ਕੋਲੋਂ ਪੁੱਛਗਿੱਛ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਹਾਲੇ ਕਿੰਨਾ ਸਮਾਂ ਇਸ ਜਾਂਚ ਨੂੰ ਲੱਗੇਗਾ, ਇਸ ਬਾਰੇ ਤਾਂ ਕੁਝ ਨਹੀਂ ਕਿਹਾ ਜਾ ਸਕਦਾ। ਇਹ ਤੁਸੀਂ ਗੱਡੀ ਦੇਖ ਸਕਦੇ ਹੋ ਇਨੋਵਾ, ਜਿਸ ਦੇ ਵਿੱਚ NIA ਦੇ ਜਿਹੜੇ ਅਧਿਕਾਰੀ ਨੇ ਉਹ ਪਹੁੰਚੇ ਸੀ ਔਰ ਦੂਸਰੇ ਪਾਸੇ ਸੜਕ ਤੇ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੇ ਨਾਲ ਸੰਬੰਧਿਤ ਜਿਹੜੀ ਇੱਕ ਗੱਡੀ ਵੀ ਖੜੀ ਨਜ਼ਰ ਆ ਰਹੀ ਹੈ, ਜਿਸ ਤੋਂ ਅਸੀਂ ਕਹਿ ਸਕਦੇ ਕਿ ਲੋਕਲ ਪੁਲਿਸ ਜਿਹੜੀ ਹੈ ਉਹ ਵੀ ਉਹਨਾਂ ਦੇ ਨਾਲ ਇਸ ਜਿਹੜੀ ਜਾਂਚ ਦੇ ਵਿੱਚ ਸ਼ਾਮਲ ਹੈ, ਮੌਜੂਦ ਹੈ, ਕਿਉਂਕਿ ਲਾਜ਼ਮੀ ਤੌਰ ਤੇ ਜਦੋਂ ਅਜਿਹੀ ਕੋਈ ਵੀ ਛਾਪੇਮਾਰੀ ਕਿਸੇ ਵੀ ਹੋਰ ਸੂਬੇ ਦੀ ਪੁਲਿਸ ਜਾਂ ਕੋਈ ਜਾਂਚ ਏਜੰਸੀ ਨੇ ਕਰਨੀ ਹੁੰਦੀ ਤਾਂ ਲੋਕਲ ਪੁਲਿਸ ਨੂੰ ਵੀ ਜ਼ਰੂਰ ਨਾਲ ਲਿਆ ਜਾਂਦਾ। ਤਾਂ ਹੁਣ ਇਸ ਦੇ ਵਿੱਚ ਕੀ ਵੱਡੇ ਖੁਲਾਸੇ ਹੋਣਗੇ, ਪਰ ਸਿੱਧੇ ਤੌਰ ਤੇ ਇਹ ਅਸੀਂ ਕਹਿ ਸਕਦੇ ਹਾਂ ਕਿ ਪੂਰਾ ਜਿਹੜਾ ਨੈਟਵਰਕ ਹੈ ਉਸ ਨੂੰ ਖੰਗਾਲਣ ਦੀ ਜਿਹੜੀ ਕੋਸ਼ਿਸ਼ ਹੈ ਉਹ NIA ਵੱਲੋਂ ਕੀਤੀ ਜਾ ਰਹੀ ਕਿ ਆਖਿਰਕਾਰ ਸਰਹੱਦੀ ਖੇਤਰ ਦੇ ਵਿੱਚੋਂ ਕੋਈ ਵੀ ਜਿਹੜੀ ਨਸ਼ਾ ਜਾਂ ਕੋਈ ਵੀ ਐਸੀ ਚੀਜ਼, ਕਿਉਂਕਿ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਜਿਹੜੇ ਵੱਡੇ ਮਾਮਲੇ ਹੋਏ ਨੇ, ਭਾਵੇਂ ਉਹ ਸਿੱਧੂ ਮੂਸੇਵਾਲਾ ਦਾ ਕਤਲ ਹੈ ਜਾਂ ਹੋਰ ਵੱਡੀਆਂ ਕਈ ਐਸੀਆਂ ਡਕੈਤੀਆਂ ਦੇ ਮਾਮਲੇ ਨੇ ਜਿਨ੍ਹਾਂ ਦੇ ਵਿੱਚ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਜਦੋਂ ਹਥਿਆਰ।
ਠੀਕ ਹੈ, ਵਾਪਸੀ ਕਰਦੇ ਹਾਂ, ਫੌਰਨ ਤੌਰ ਤੇ ਵਾਪਸੀ ਕਰਦੇ ਹਾਂ ਰਾਜੀਵ ਤੁਹਾਡੇ ਕੋਲ, ਔਰ ਤਸਵੀਰਾਂ ਲਗਾਤਾਰ ਸਾਨੂੰ ਜ਼ਰੂਰ ਵਿਖਾਉਂਦੇ ਰਹੋ ਕਿਉਂਕਿ ਵੱਡੀ ਰੇਡ ਹੋ ਰਹੀ ਹੈ ਔਰ ਕਰੀਬ ਕਰੀਬ 6 ਘੰਟੇ ਤੋਂ ਜ਼ਿਆਦਾ ਦਾ ਸਮਾਂ ਹੋ ਚੁੱਕਿਆ ਹੈ ਇਹ ਰੇਡ ਨੂੰ, ਕਿਉਂਕਿ 5 5:30 ਦੇ ਕਰੀਬ ਜਿਹੜੀ ਹੈ ਰੇਡ ਸ਼ੁਰੂ ਹੋ ਗਈ ਸੀ, ਜੋ ਜਾਣਕਾਰੀ ਸਾਨੂੰ ਮਿਲੀ ਹੈ, ਔਰ ਇਕੱਠੀ ਰੇਡ ਕਹਿ ਸਕਦੇ ਹਾਂ ਕਿ ਇਹ ਵੱਖੋ ਵੱਖ ਥਾਵਾਂ ਤੇ ਹੋਈ ਹੈ। ਲਗਾਤਾਰ ਗ੍ਰਾਫਿਕ ਦੇ ਜ਼ਰੀਏ ਵੀ ਵਿਖਾ ਰਹੇ ਹਾਂ, ਪੱਛਮੀ ਯੂਪੀ ਦੇ ਵਿੱਚ ਰੇਡ ਹੋ ਰਹੀ ਹੈ, ਗੈਂਗਸਟਰਾਂ ਦੇ ਟਿਕਾਣਿਆਂ ਤੇ NIA ਦਾ ਛਾਪਾ ਹੈ। ਔਰ ਇਸੇ ਵਿਚਕਾਰ ਇੱਕ ਹੋਰ ਵੱਡੀ ਖਬਰ ਆ ਰਹੀ ਹੈ, ਉਸ ਦੇ ਵੱਲ ਵੀ ਰੁਖ ਕਰ ਲੈਂਦੇ ਆ। ਪਟਿਆਲਾ ਦੇ ਘਨੌਰ ਦੇ ਨੇੜੇ NIA ਦੀ ਰੇਡ ਹੋ ਰਹੀ ਹੈ। ਮੰਜਾਲ ਪਿੰਡ ਹੈ ਜਿੱਥੇ ਇੱਕ ਘਰ ਦੇ ਵਿੱਚ ਤਲਾਸ਼ੀ ਲਈ ਜਾ ਰਹੀ ਹੈ। ਪਿੰਡ ਦੇ ਲੋਕਾਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਆਖਰਕਾਰ ਹੋਰ ਕੀ ਕੁਝ ਜਾਣਕਾਰੀ ਜੁਟਾਈ ਜਾ ਰਹੀ ਹੈ, ਯਾਨੀ ਕਿ NIA ਦੇ ਵੱਲੋਂ ਇਹ ਪੂਰਨ ਤੌਰ ਤੇ ਕਾਰਵਾਈ ਵੱਡੀ ਹੈ। ਮਨੋਜ ਸ਼ਰਮਾ ਫੋਨ ਲਾਈਨ ਤੇ ਨੇ। ਮਨੋਜ, ਜਾਨਣਾ ਚਾਹਾਂਗੇ ਕਿਸ ਤਰ੍ਹਾਂ ਦੀ ਕਾਰਵਾਈ ਇੱਥੇ ਵੇਖਣ ਨੂੰ ਮਿਲ ਰਹੀ ਹੈ ਰੇਡ ਦੇ ਦੌਰਾਨ?
ਗੁਰਜੋਤ, ਮੈਂ ਤਾਜ਼ਾ ਜਾਣਕਾਰੀ ਦੇ ਦਿਆਂ ਕਿ ਜਿਹੜੀ ਰੇਡ ਹੈਗੀ ਖਤਮ ਹੋ ਗਈ ਹੈ ਤੇ NIA ਦੀ ਜਿਹੜੀ ਟੀਮ ਹੈ ਉਹ ਇੱਥੋਂ ਚਲੀ ਗਈ ਹੈ, ਪਰ ਕਿਸੇ ਵੀ ਅਧਿਕਾਰੀ ਨੇ ਮੀਡੀਆ ਨਾਲ ਗੱਲ ਕਰਨ ਤੋਂ ਇਨਕਾਰ ਕਰ ਦਿੱਤਾ ਤੇ ਇਹ ਵੀ ਕਿਹਾ ਕਿ ਤੁਸੀਂ ਜਿਹੜੇ ਵੀਡੀਓਗ੍ਰਾਫੀ ਉਹ ਨਾ ਕੀਤੀ ਜਾਵੇ। ਅਸੀਂ ਉਹਨਾਂ ਨਾਲ ਸਵਾਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਕਿਹਾ ਕਿ ਸਾਡੀ ਆਪਣੀ ਜਿਹੜੀ ਸੀਕ੍ਰੇਸੀ ਹੈ ਉਹ ਅਸੀਂ ਕਿਸੇ ਨੂੰ ਜ਼ਾਹਰ ਨਹੀਂ ਕਰਦੇ, ਕਿਸ ਰੇਡ ਦੇ ਵਿੱਚ ਕੀ ਮਿਲਿਆ, ਕੀ ਜਾਣਕਾਰੀ ਹੈ, ਕੋਈ ਉਹਨਾਂ ਨੇ ਸਾਂਝਾ ਨਹੀਂ ਕੀਤੀ। ਪਰ ਮੈਂ ਦੱਸ ਦਿਆਂ ਕਿ ਇਹ ਜਿਹੜੇ ਨੌਜਵਾਨ ਦਾ ਘਰ ਹੈ, ਉਹਦੇ ਗੁਰਸੇਵਕ ਸਿੰਘ ਦਾ ਸੀ, ਪਹਿਲਾਂ ਵੀ ਦੱਸਿਆ, ਉਹਦੇ ਘਰ ਆਏ ਸੀ, ਉੱਥੇ ਜਾਂਚ ਕੀਤੀ ਹੈ ਤੇ ਜਾਂਚ ਤੋਂ ਬਾਅਦ ਗੁਰਜੋਤ ਉਹ ਚਲੇ ਗਏ ਨੇ।
ਜੀ
ਕੋਈ ਫਿਲਹਾਲ ਗ੍ਰਿਫਤਾਰੀ ਨਹੀਂ ਹੋਈ ਹੈ। ਉੱਥੋਂ ਕੀ ਮਿਲਿਆ, ਇਹਦੇ ਬਾਰੇ ਵੀ NIA ਦੇ ਜਾਂ ਜਿਹੜੇ ਹੋਰ ਅਧਿਕਾਰੀ ਉੱਥੇ ਪਹੁੰਚੇ ਸੀ, ਉਹਨਾਂ ਨੇ ਕੋਈ ਵੀ ਜਾਣਕਾਰੀ ਦੇਣ ਤੋਂ ਇਨਕਾਰ ਕਰ ਦਿੱਤਾ। ਪਰ ਜਿਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਜਾਂ ਰਾਜਸਥਾਨ 'ਚ NIA ਦੀ ਰੇਡ ਹੋਈ ਹੈ, ਉਸ ਕੜੀ ਦੇ ਤਹਿਤ ਹੀ ਗੁਰਜੋਤ ਸਿੰਘ ਸਾਰਾ ਕੁਝ ਹੋਇਆ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਬਿਲਕੁਲ ਕਹਿ ਸਕਦੇ ਹਾਂ ਕਿ ਕੋਈ ਗੁਪਤ ਤਰੀਕੇ ਦੇ ਨਾਲ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਗੁਪਤ ਤਰੀਕੇ ਦੇ ਨਾਲ ਇਹ ਆਪਰੇਸ਼ਨ ਹੈਗਾ। ਮਨੋਜ, ਧੰਨਵਾਦ ਹੈ ਫਿਲਹਾਲ ਤਮਾਮ ਜਾਣਕਾਰੀ ਲਈ। ਫਿਰ ਤੋਂ ਰੁਖ ਕਰਾਂਗੇ ਜਿਵੇਂ ਕੋਈ ਹੋਰ ਅਪਡੇਟ ਤੁਹਾਡੇ ਕੋਲ ਆਉਂਦੀ ਹੈ, ਕਿਉਂਕਿ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਕਈ ਵੱਖੋ ਵੱਖ ਅਜਿਹੀਆਂ ਥਾਵਾਂ ਨੇ, ਕਈ ਪਿੰਡ ਨੇ, ਕਈ ਸ਼ਹਿਰ ਨੇ ਜਿੱਥੇ ਕਿ ਰੇਡਸ ਚੱਲ ਰਹੀਆਂ ਨੇ। 50 ਥਾਵਾਂ ਨੇ ਕੁੱਲ ਪੰਜਾਬ ਦੇ ਵਿੱਚ ਜਿੱਥੇ ਰੇਡਸ ਚੱਲ ਰਹੀਆਂ ਨੇ। ਸਿੱਧਾ ਚੱਲਦੇ ਹਾਂ, ਮਨੋਜ ਰਾਠੀ ਮੇਰੇ ਸਹਿਯੋਗੀ ਨੇ ਜ਼ਿਆਦਾ ਜਾਣਕਾਰੀ ਲਈ। ਮਨੋਜ, ਸਭ ਤੋਂ ਪਹਿਲਾਂ ਤਾਂ ਸਵਾਲ ਇਹ ਹੁਣ ਇਹ ਹੈ ਕਿ 6